ਹਾਂਜੀ, ਆਪਾਂ ਅੱਜ ਮਾਤ ਭਾਸ਼ਾ ਸਿੱਖਿਆ ਦੇ ਸਿਧਾਂਤ ਦੀ ਅਗਲੀ ਜਮਾਤ ਵੱਲ ਵਧਦੇ ਹੋਏ ਅੱਗੇ ਸਿਧਾਂਤਾਂ ਦੀ ਗੱਲ ਕਰਦੇ ਹਾਂ। ਇਹ ਆਪਣੀਆਂ ਛੋਟੀਆਂ ਛੋਟੀਆਂ ਜਮਾਤਾਂ ਇੱਕ ਦਿਨ ਬਹੁਤ ਅੱਗੇ ਚਲੀਆਂ ਜਾਣਗੀਆਂ, ਯਾਨੀ ਕਿ ਸਿਲੇਬਸ ਨੂੰ ਪੂਰਾ ਕਵਰ ਕਰ ਜਾਣਗੀਆਂ। ਇਸ ਤੋਂ ਅਗਲੀ ਜਮਾਤ ਹੋਵੇਗੀ ਆਪਣੀ ਛੰਦ, ਰਸ, ਅਲੰਕਾਰ ਵਗੈਰਾ ਬਾਰੇ, ਯਾਨੀ ਕਿ ਕੱਲ੍ਹ ਨੂੰ ਛੰਦ ਟੋਪਿਕ ਪੜ੍ਹਿਆ ਜਾਵੇਗਾ। ਆਪਾਂ ਪੰਜ ਸਿਧਾਂਤ ਕਰ ਲਏ ਸੀ, ਅਗਲੇ ਸਿਧਾਂਤ ਵੱਲ ਵਧਦੇ ਹੋਏ ਹਾਂ। ਨਿਸ਼ਚਿਤ ਉਦੇਸ਼ ਤੇ ਪਾਠ ਸਮੱਗਰੀ ਦਾ ਸਿਧਾਂਤ। ਪੰਜਾਬੀ ਭਾਸ਼ਾ ਅਧਿਆਪਨ ਦੇ ਕਈ ਉਦੇਸ਼ ਹੁੰਦੇ ਹਨ, ਯਾਨੀ ਕਿ ਜਿਵੇਂ ਕਿ ਕੋਈ ਆਪਣਾ ਮਿੱਤਾ ਹੁੰਦਾ, ਯਾਨੀ ਆਪਾਂ ਜਿਵੇਂ ਕਿਤੇ ਪਹੁੰਚਣਾ ਹੁੰਦਾ, ਉਹ ਆਪਣਾ ਉਦੇਸ਼ ਹੋ ਗਿਆ। ਇਸ ਤਰ੍ਹਾਂ ਪੰਜਾਬੀ ਭਾਸ਼ਾ ਸਿਖਾਉਣ ਲਈ ਵੀ ਕੋਈ ਉਦੇਸ਼ ਨਿਰਧਾਰਿਤ ਕੀਤੇ ਜਾਂਦੇ ਹਨ, ਜਿਵੇਂ ਬੱਚੇ ਦੇ ਗਿਆਨ, ਕੌਸ਼ਲ, ਰੁਚੀ ਅਤੇ ਅਭਿਰੁਚੀ ਆਦਿ ਦਾ ਵਿਕਾਸ ਕਰਨਾ, ਬੱਚੇ ਨੂੰ ਗਿਆਨ ਵੀ ਦੇਣਾ, ਕੌਸ਼ਲ ਵੀ ਦੇਣਾ, ਕੌਸ਼ਲ ਯਾਨੀ ਕਿ ਉਹਨੂੰ ਕੋਈ ਸਕਿੱਲ, ਲਿਖਣ ਦੀ ਸਕਿੱਲ ਸਿਖਾਉਣੀ, ਰੁਚੀ, ਉਹਦੇ ਵਿੱਚ ਰੁਚੀ ਪੈਦਾ ਕਰਨ ਦੀ, ਅਭਿਰੁਚੀ ਆਦਿ ਦਾ ਵਿਕਾਸ ਕਰਨਾ ਹੁੰਦਾ ਹੈ। ਹਰੇਕ ਉਦੇਸ਼ ਦੀ ਪ੍ਰਾਪਤੀ ਲਈ ਇੱਕ ਨਿਸ਼ਚਿਤ ਅਨੁਪਾਤ ਵਿੱਚ ਹੋਣਾ ਚਾਹੀਦਾ ਹੈ। ਹਰੇਕ ਉਦੇਸ਼ ਦੀ ਪ੍ਰਾਪਤੀ ਕਰਨੀ ਹੈ ਤਾਂ ਉਹਦੇ ਲਈ ਕੋਈ ਇੱਕ ਨਿਸ਼ਚਿਤ ਅਨੁਪਾਤ ਰਾਹੀਂ ਆਪਾਂ ਪੈਦਾ ਕਰ ਸਕਦੇ ਹਾਂ। ਕੁਝ ਨਿਸ਼ਚਿਤ ਉਦੇਸ਼ਾਂ ਦੀ ਪ੍ਰਾਪਤੀ ਲਈ ਪਾਠ ਸਮੱਗਰੀ ਦੀ ਚੋਣ ਕੀਤੀ ਜਾਂਦੀ ਹੈ, ਯਾਨੀ ਕਿ ਉਦੇਸ਼ਾਂ ਦੀ ਪ੍ਰਾਪਤੀ ਕਰਨ ਲਈ ਆਪਾਂ ਨੂੰ ਪਾਠ ਸਮੱਗਰੀ ਦੀ ਚੋਣ ਕਰਨੀ ਪੈਂਦੀ ਹੈ। ਅਧਿਆਪਕਾਂ ਨੂੰ ਚਾਹੀਦਾ ਹੈ ਕਿ ਉਹ ਸਿੱਖਿਆ ਦੇਣ ਤੋਂ ਪਹਿਲਾਂ ਪਾਠ ਉਦੇਸ਼, ਯਾਨੀ ਕਿ ਸਿੱਖਿਆ ਦੇਣ ਤੋਂ ਪਹਿਲਾਂ ਪਾਠਾਂ ਦੇ ਉਦੇਸ਼ ਬਾਰੇ, ਉਹਨਾਂ ਉਦੇਸ਼ਾਂ ਦੀ ਪ੍ਰਾਪਤੀ ਲਈ ਵਿਸ਼ੇ ਸਮੱਗਰੀ ਦੀ ਚੋਣ, ਯਾਨੀ ਕਿ ਉਹ ਉਦੇਸ਼ ਕਿਵੇਂ ਪੂਰੇ ਹੋਣਗੇ, ਉਹਨਾਂ ਲਈ ਆਪਾਂ ਨੂੰ ਕਿਹੜਾ ਵਿਸ਼ਾ ਪੜ੍ਹਾਉਣਾ ਪਊਗਾ ਅਤੇ ਉਹ ਉਦੇਸ਼ਾਂ ਲਈ ਵਿਸ਼ਾ ਪੜ੍ਹਾਉਣ ਦੇ ਲਈ ਆਪਾਂ ਨੂੰ ਕਿਹੜੀ ਪਾਠ ਸਮੱਗਰੀ ਵਰਤਣੀ ਪਊਗੀ। ਵਿਸ਼ਾ ਸਮੱਗਰੀ ਯਾਨੀ ਕਿ ਕੋਈ ਪੜ੍ਹਾਉਣ ਦਾ ਸਾਧਨ ਜਾਂ ਸਿਖਾਉਣ ਵਾਸਤੇ ਸਿਖਾਉਣਾ ਪਊਗਾ, ਜਿਵੇਂ ਕਾਇਦਾ ਵਗੈਰਾ, ਬੱਚਿਆਂ ਦੇ ਪੱਧਰ ਦੇ ਅਨੁਕੂਲ ਹੋਵੇ ਅਤੇ ਉਹ ਜਿਹੜਾ ਕਾਇਦਾ ਹੋਊਗਾ ਜਾਂ ਕੋਈ ਵੀ ਸਮੱਗਰੀ ਹੋਊਗੀ, ਉਹ ਬੱਚਿਆਂ ਦੇ ਪੱਧਰ ਦੇ ਅਨੁਕੂਲ ਹੋਵੇ, ਯਾਨੀ ਕਿ ਉਹਨਾਂ ਦੇ ਲੇਵਲ ਮੁਤਾਬਕ ਹੋਵੇ। ਅਗਲਾ ਸਿਧਾਂਤ ਹੈ ਲਿਖਤ ਕਾਰਜ ਤੋਂ ਪਹਿਲਾਂ ਮੁਖੀ ਕਾਰਜ ਦਾ ਸਿਧਾਂਤ। ਸਭ ਤੋਂ ਪਹਿਲਾਂ ਬੱਚਾ ਬੋਲਣਾ ਸਿੱਖਦਾ ਹੈ, ਯਾਨੀ ਕਿ ਬੱਚਾ ਸਭ ਤੋਂ ਪਹਿਲਾਂ ਕੀ ਸਿੱਖਦਾ ਹੈ? ਬੋਲਣਾ ਸਿੱਖਦਾ ਹੈ। ਇਸ ਲਈ ਭਾਸ਼ਾ ਸਿੱਖਿਆ ਵਿੱਚ ਸਭ ਤੋਂ ਪਹਿਲਾਂ ਮੁਖੀ ਕਾਰਜ ਕਰਾਉਣਾ ਚਾਹੀਦਾ ਹੈ। ਇਸ ਲਈ ਭਾਸ਼ਾ ਸਿੱਖਿਆ ਦੇਣ ਤੋਂ ਪਹਿਲਾਂ ਮੁਖੀ ਕਾਰਜ ਕਰਾਉਣਾ ਚਾਹੀਦਾ ਹੈ। ਇਸ ਤੋਂ ਪਿੱਛੋਂ ਲਿਖਣਾ ਸਿਖਾਉਣਾ ਚਾਹੀਦਾ ਹੈ। ਪੜ੍ਹਨਾ ਵੀ ਲਿਖਣ ਤੋਂ ਪਹਿਲਾਂ ਆਉਂਦਾ ਹੈ, ਯਾਨੀ ਕਿ ਪੜ੍ਹਾਉਣ ਸਿਖਾਉਣ ਤੋਂ ਪਹਿਲਾਂ ਉਸ ਨੂੰ ਲਿਖਣਾ ਸਿਖਾਵਾਂਗੇ। ਇਸ ਲਈ ਵਰਣਮਾਲਾ ਲਿਖਣਾ ਸਿਖਾਉਣ ਤੋਂ ਪਹਿਲਾਂ ਪੜ੍ਹਨ ਦਾ ਅਭਿਆਸ ਕਰਾਇਆ ਜਾਵੇ।
ਯਾਨੀ ਕਿ ਕੋਈ ਵਰਣਮਾਲਾ ਜਿਵੇਂ ਊੜਾ ਆੜਾ ਸਿਖਾ ਰਹੇ ਹਾਂ ਤਾਂ ਆਪਾਂ ਉਸ ਤੋਂ ਪਹਿਲਾਂ ਉਹਨੂੰ ਪੜ੍ਹਨ ਦਾ ਅਭਿਆਸ ਕਰਾਇਆ ਜਾਵੇ। ਊੜਾ ਕਿਵੇਂ, ਪਹਿਲਾਂ ਉਹਨੂੰ ਊੜਾ ਪਤਾ ਹੋਊਗਾ ਤਾਂ ਊੜਾ ਉਹ ਯਾਨੀ ਕਿ ਲਿਖੂਗਾ। ਮੈਡਮ ਮਾਟੇਸ਼ਰੀ ਇਸ ਸਿਧਾਂਤ ਦਾ ਵਿਰੋਧ ਕੀਤਾ ਹੈ। ਇਸ ਸਿਧਾਂਤ ਦਾ ਵਿਰੋਧ ਕਿਸ ਨੇ ਕੀਤਾ ਹੈ? ਮੈਡਮ ਮਾਟੇਸ਼ਰੀ ਨੇ। ਪਰੰਤੂ ਭਾਸ਼ਾ ਦੀ ਪ੍ਰਕਿਰਤੀ ਦੇਖਦੇ ਹੋਏ ਇਹ ਨਿਸ਼ਚਿਤ ਰੂਪ ਵਿੱਚ ਕਿਹਾ ਜਾ ਸਕਦਾ ਹੈ ਕਿ ਮੁੱਖ ਕਾਰਜ ਪਹਿਲਾਂ ਹੋਣਾ ਚਾਹੀਦਾ ਹੈ। ਮੁਖੀ ਕਾਰਜ ਪਹਿਲਾਂ ਹੋਣਾ ਚਾਹੀਦਾ ਹੈ। ਲਿਖਣ ਤੋਂ ਤੇ ਬੋਲਣ ਵਿੱਚ ਸੁਮੇਲਤਾ ਦਾ ਸਿਧਾਂਤ। ਬੋਲਣ ਤੇ ਲਿਖਣ ਵਿੱਚ ਬਿਲਕੁਲ ਵੱਖ-ਵੱਖ ਕਿਰਿਆ ਨਹੀਂ ਸਮਝਣਾ ਚਾਹੀਦਾ। ਯਾਨੀ ਕਿ ਬੋਲਣਾ ਤੇ ਲਿਖਣੇ ਨੂੰ ਵੱਖ-ਵੱਖ ਅੱਡ-ਅੱਡ ਚੀਜ਼ਾਂ ਨਹੀਂ ਸਮਝਣਾ ਚਾਹੀਦਾ, ਨਾ ਹੀ ਇਹਨਾਂ ਨੂੰ ਵੱਖ-ਵੱਖ ਕਿਰਿਆਵਾਂ ਦੀ ਤਰ੍ਹਾਂ ਸਿਖਾਉਣਾ ਚਾਹੀਦਾ ਹੈ, ਨਾ ਹੀ ਇਹਨਾਂ ਨੂੰ ਵੱਖ-ਵੱਖ ਕਿਰਿਆ ਰਾਹੀਂ ਸਿਖਾਉਣਾ ਚਾਹੀਦਾ ਹੈ। ਇਸ ਤੋਂ ਪਿੱਛੋਂ ਲਿਖਣਾ ਸਿਖਾਉਣਾ ਚਾਹੀਦਾ ਹੈ। ਯਾਨੀ ਐਂ ਨਹੀਂ ਆਪਾਂ ਕਰ ਸਕਦੇ ਕਿ ਜਿਵੇਂ ਕਿ ਪਹਿਲਾਂ ਲਿਖਣਾ ਸਿਖਾ ਤਾ, ਫਿਰ ਪੜ੍ਹਨਾ ਸਿਖਾ ਤਾ, ਐਂ ਉਹਨਾਂ ਨੂੰ ਵੱਖ-ਵੱਖ ਨਹੀਂ ਕਰ ਸਕਦੇ। ਆਪਾਂ ਨੂੰ ਉਹਨਾਂ ਦੇ ਮੁਤਾਬਕ ਨਿਯਮ ਮੁਤਾਬਕ ਚੱਲਣਾ ਪਊਗਾ। ਪੜ੍ਹਨਾ ਵੀ ਲਿਖਣਾ ਤੋਂ ਪਹਿਲਾਂ ਆਉਂਦਾ ਹੈ, ਪੜ੍ਹਨਾ ਲਿਖਣ ਤੋਂ ਪਹਿਲਾਂ ਆਉਂਦਾ ਹੈ, ਇੱਥੇ ਦੱਸ ਰੱਖਿਆ ਹੈ। ਇਸ ਲਈ ਵਰਣਮਾਲਾ ਲਿਖਣਾ ਸਿਖਾਉਣ ਤੋਂ ਪਹਿਲਾਂ ਪੜ੍ਹਨ ਦਾ ਅਭਿਆਸ ਕਰਾਇਆ ਜਾਵੇ। ਉਹੀ ਗੱਲ ਆਪਾਂ ਪਿੱਛੇ ਕਰਕੇ ਆਏ ਹਾਂ ਕਿ ਉਹਨੂੰ ਅੱਖਰਾਂ ਬਾਰੇ, ਊੜੇ ਬਾਰੇ ਪਤਾ ਹੋਵੇਗਾ ਤਾਂ ਤਾਂ ਹੀ ਹੋਊਗਾ। ਅੱਗੇ ਹੈ ਲਿਖਣ, ਸੋਰੀ, ਉਹ ਤਾਂ ਸਿਧਾਂਤ ਵੀ ਉਹੀ ਨਿਕਲ ਆਇਆ ਸੀ। ਅਗਲੇ ਸਿਧਾਂਤ ਵੱਲ ਗੱਲ ਕਰਦੇ ਹਾਂ। ਬੋਲਣ ਤੇ ਲਿਖਣ ਵਿੱਚ ਵੱਖ-ਵੱਖ ਕਿਰਿਆਵਾਂ ਨਹੀਂ ਸਮਝਣਾ ਚਾਹੀਦਾ। ਆਪਾਂ ਗੱਲ ਕਰ ਚੁੱਕੇ ਹਾਂ, ਬੋਲਣ ਤੇ ਲਿਖਣ ਨੂੰ ਵੱਖ-ਵੱਖ ਕਿਰਿਆ ਨਹੀਂ ਸਮਝਣਾ ਚਾਹੀਦਾ ਤੇ ਨਾ ਹੀ ਇਹਨਾਂ ਨੂੰ ਵੱਖ-ਵੱਖ ਕਿਰਿਆ ਦੀ ਤਰ੍ਹਾਂ ਸਿਖਾਉਣਾ ਚਾਹੀਦਾ ਹੈ। ਵੱਖ-ਵੱਖ ਰੂਪ ਲੈਣ ਕਰਕੇ ਇਹਨਾਂ ਵਿੱਚ ਸੁਮੇਲਤਾ ਨਹੀਂ ਹੋ ਸਕਦੀ, ਜਿਸ ਦਾ ਨਤੀਜਾ ਸ਼ਬਦ ਜੋੜਨ ਲਈ ਗਲਤੀਆਂ ਦੇ ਰੂਪ ਦਿਖਾਈ ਦਿੰਦਾ ਹੈ। ਲਿਪੀ ਸੰਬੰਧੀ ਅਗਿਆਨਤਾ ਅਤੇ ਉਚਾਰਨ ਸੰਬੰਧੀ ਦੋਸ਼ਾਂ ਦਾ ਇੱਕ ਕਾਰਨ ਇਸ ਸਿਧਾਂਤ ਦਾ ਪ੍ਰਯੋਗ ਨਾ ਕਰਨਾ ਵੀ ਹੈ। ਯਾਨੀ ਕਿ ਇੱਥੇ ਆਪਾਂ ਦੇਖੀਏ ਤਾਂ ਉਹਨਾਂ ਨੂੰ ਵੱਖ-ਵੱਖ ਨਾ ਸਮਝਿਆ ਜਾਵੇ। ਵੱਖ-ਵੱਖ ਸਮਝਾਂਗੇ ਤਾਂ ਆਪਾਂ ਸ਼ਬਦ ਜੋੜਾਂ ਸੰਬੰਧੀ ਗਲਤੀਆਂ ਪੈਦਾ ਹੋਣਗੀਆਂ। ਅੱਗੇ ਹੈ ਬੋਲਚਾਲ ਦਾ ਸਿਧਾਂਤ। ਭਾਸ਼ਾ ਸਿੱਖਣ ਅਤੇ ਉਸ ਵਿੱਚ ਮੁਹਾਰਤ ਹਾਸਲ ਕਰਨ ਲਈ ਬੋਲਚਾਲ ਦਾ ਬਹੁਤ ਮਹੱਤਵ ਹੈ। ਯਾਨੀ ਕਿ ਆਪਾਂ ਕੋਈ ਭਾਸ਼ਾ ਸਿੱਖ ਲਈ, ਉਹਨੂੰ ਵਾਰ-ਵਾਰ ਬੋਲਾਂਗੇ ਤਾਂ ਬੋਲਚਾਲ ਦਾ ਅਭਿਆਸ ਵਧੇਗਾ। ਬੋਲਚਾਲ ਦਾ ਅਭਿਆਸ ਬਹੁਤ ਮਹੱਤਵਪੂਰਨ ਹੈ ਜੇ ਆਪਾਂ ਮੁਹਾਰਤ ਹਾਸਲ ਕਰਨੀ ਕਿਸੇ ਭਾਸ਼ਾ ਵਿੱਚ। ਪੜ੍ਹਾਉਂਦੇ ਸਮੇਂ ਵਿਦਿਆਰਥੀਆਂ ਨੂੰ ਵੱਧ ਤੋਂ ਵੱਧ ਬੋਲਣ ਦੇ ਮੌਕੇ ਦੇਣੇ ਚਾਹੀਦੇ ਹਨ।
ਯਾਨੀ ਕਿ ਪਾਠ ਪੜ੍ਹਾਉਣੇ ਆ ਤਾਂ ਆਪਾਂ ਵਿਦਿਆਰਥੀਆਂ ਤੋਂ ਪਾਠ ਪੜ੍ਹਾ ਸਕਦੇ ਹਾਂ, ਉਹਨਾਂ ਨੂੰ ਪੜ੍ਹਨ ਦਾ ਮੌਕਾ ਮਿਲੂਗਾ। ਭਾਸ਼ਾ ਦਾ ਸੰਬੰਧ ਵਧੇਰੇ ਕਰਕੇ ਕੰਨਾਂ ਅਤੇ ਜ਼ੁਬਾਨ ਨਾਲ ਹੁੰਦਾ ਹੈ। ਇੱਥੇ ਆਪਾਂ ਸੋਚੀਏ ਤਾਂ ਪ੍ਰਸ਼ਨ ਵੀ ਬਣ ਸਕਦਾ ਹੈ, ਭਾਸ਼ਾ ਦਾ ਸੰਬੰਧ ਵਧੇਰੇ ਕਿਸ ਹੁੰਦਾ ਹੈ? ਕੰਨਾਂ ਅਤੇ ਜ਼ੁਬਾਨ ਨਾਲ। ਕੋਈ ਕੰਨਾਂ ਨਾਲ ਸੁਣਦੇ ਹੈ ਅਤੇ ਜ਼ੁਬਾਨ ਨਾਲ ਉਹ ਬੋਲਦੇ ਹੈ, ਅਤੇ ਅੱਖ ਅਤੇ ਹੱਥ ਨਾਲ ਨਹੀਂ, ਅੱਖ ਅਤੇ ਹੱਥ ਨਾਲ ਨਹੀਂ ਹੁੰਦਾ। ਜੇ ਦੋ ਪ੍ਰਸ਼ਨ ਵੀ ਬਣ ਜਾਂਦੇ ਹੈ, ਭਾਸ਼ਾ ਦਾ ਸੰਬੰਧ ਕਿਸ ਨਾਲ ਨਹੀਂ ਹੈ? ਅੱਖ ਅਤੇ ਹੱਥ ਨਾਲ ਹੈ। ਕਿਸ ਨਾਲ? ਕੰਨਾਂ ਅਤੇ ਜ਼ੁਬਾਨ ਨਾਲ। ਪੜ੍ਹਨ ਦੇ ਮੁਕਾਬਲੇ ਭਾਸ਼ਾ ਦੇ ਵਿਵਹਾਰਿਕ ਪ੍ਰਯੋਗ ਨਾਲ ਭਾਸ਼ਾ ਉੱਤੇ ਜਲਦੀ ਅਧਿਕਾਰ ਪ੍ਰਾਪਤ ਕੀਤਾ ਜਾ ਸਕਦਾ ਹੈ। ਪੜ੍ਹਦੇ ਵਿਵਹਾਰਿਕ, ਯਾਨੀ ਕਿ ਵਿਵਹਾਰ ਵਿੱਚ ਲਿਆ ਕੇ ਆਪਾਂ ਜ਼ਿਆਦਾ ਤੋਂ ਜ਼ਿਆਦਾ ਵਿਵਹਾਰ ਕਰਾਂਗੇ, ਯਾਨੀ ਕਿ ਡੇਲੀ ਅਭਿਆਸ ਦੁਆਰਾ ਜਲਦੀ ਸਿੱਖੀ ਜਾ ਸਕਦੀ ਹੈ। ਭਾਸ਼ਾ ਸਿੱਖਿਆ ਦੇ ਗਿਆਨ ਨੂੰ ਸਥਾਈ ਅਤੇ ਪ੍ਰਭਾਵਸ਼ਾਲੀ ਬਣਾਉਣ ਲਈ ਬੋਲਚਾਲ ਦੇ ਸਿਧਾਂਤ ਨੂੰ ਅਪਣਾਉਣਾ ਚਾਹੀਦਾ ਹੈ। ਭਾਸ਼ਾ ਦਾ ਸੰਬੰਧ ਮੂੰਹ ਅਤੇ ਕੰਨਾਂ ਦੋਹਾਂ ਨਾਲ ਹੈ। ਮੂੰਹ ਨਾਲ ਬੋਲਦਾ, ਕੰਨਾਂ ਨਾਲ ਸੁਣਦਾ ਹੈ। ਬੋਲਚਾਲ ਦੁਆਰਾ ਸਿੱਖਿਆ ਦੇਣ ਨਾਲ ਸਿੱਖਣ ਵਿੱਚ ਘੱਟ ਸਮਾਂ ਲੱਗਦਾ ਹੈ, ਘੱਟ ਸਮਾਂ ਲੱਗੂਗਾ ਅਤੇ ਨਾਲੇ ਵਿਦਿਆਰਥੀ ਸਿੱਖ ਵੀ ਛੇਤੀ ਜਾਣਗੇ। ਬੋਲਚਾਲ ਦੁਆਰਾ ਪ੍ਰਾਪਤ ਗਿਆਨ ਸਥਾਈ ਹੁੰਦਾ ਹੈ, ਯਾਨੀ ਕਿ ਜੇ ਆਪਾਂ ਬੋਲਾਂਗੇ, ਕੰਨ ਸੁਣਨਗੇ ਤਾਂ ਗਿਆਨ ਸਥਾਈ ਹੁੰਦਾ ਹੈ। ਜ਼ਿਆਦਾਤਰ ਆਪਾਂ ਦੇਖਦੇ ਹਾਂ, ਕੰਪੀਟੀਸ਼ਨ ਦੀ ਤਿਆਰੀ ਕਰਦੇ ਹਾਂ ਤਾਂ ਆਪਾਂ ਮੌਨ ਵਾਚਨ ਕਰਦੇ ਹਾਂ, ਯਾਨੀ ਕਿ ਮਨ ਮਨ ਵਿੱਚ ਪੜ੍ਹਦੇ ਹਾਂ। ਜੇ ਆਪਾਂ ਬੋਲ ਕੇ ਪੜ੍ਹੀਏ ਤਾਂ ਵਧੀਆ ਰਹੇਗਾ। ਉਹ ਕਿਵੇਂ? ਕਿ ਉਹ ਆਪਾਂ ਮੂੰਹ ਨਾਲ ਬੋਲਾਂਗੇ, ਕੰਨ ਸੁਣਨਗੇ। ਜੇ ਆਪਾਂ ਇੱਥੇ ਸੋਚੀਏ ਤਾਂ ਆਪਾਂ ਕੋਈ ਮਿਊਜ਼ਿਕ ਹੁੰਦਾ, ਉਹਨੂੰ ਆਪਾਂ ਯਾਦ ਤਾਂ ਨਹੀਂ ਕਰਦੇ, ਉਹ ਫਿਰ ਆਪਣੇ ਯਾਦ ਕਿਵੇਂ ਹੋ ਜਾਂਦਾ? ਯਾਨੀ ਕਿ ਉਹ ਮਿਊਜ਼ਿਕ ਨੂੰ ਆਪਾਂ ਦੋ ਤਿੰਨ ਵਾਰ ਜਦੋਂ ਸੁਣ ਲੈਂਦੇ ਹਾਂ, ਉਹ ਆਪਣੇ ਯਾਦ ਹੋ ਜਾਂਦਾ। ਬਸ ਇਹੀ ਕਾਰਨ ਹੈ ਕਿ ਆਪਾਂ ਮੂੰਹ ਨਾਲ ਪੜ੍ਹੀਏ, ਕੰਨਾਂ ਨਾਲ ਸੁਣੀਏ ਤਾਂ ਆਪਣੇ ਜਲਦੀ ਯਾਦ ਹੁੰਦਾ। ਇਹੀ ਗੱਲ ਇੱਥੇ ਲਿਖ ਰੱਖੀ ਹੈ ਕਿ ਬੋਲਚਾਲ ਦੁਆਰਾ ਪ੍ਰਾਪਤ ਗਿਆਨ ਸਥਾਈ ਹੁੰਦਾ, ਯਾਨੀ ਕਿ ਬੋਲਚਾਲ ਦੁਆਰਾ ਆਪਾਂ ਜੋ ਗਿਆਨ ਪ੍ਰਾਪਤ ਕੀਤਾ ਉਹ ਸਥਾਈ ਹੋਵੇਗਾ। ਸਥਾਈ ਯਾਨੀ ਪੱਕੇ ਤੌਰ 'ਤੇ। ਹਾਂ, ਗੀਤ ਆਪਾਂ ਸੁਣਦੇ ਹਾਂ, ਉਹ ਆਪਣੇ ਯਾਦ ਹੋ ਜਾਂਦਾ ਨਾ, ਕਈ ਸਮੇਂ ਤੱਕ ਯਾਦ ਰਹਿੰਦਾ, ਪੱਕਾ ਯਾਦ ਸਮਝੋ ਇੱਕ ਤਰ੍ਹਾਂ ਦਾ। ਇਸ ਨਾਲ ਵਿਦਿਆਰਥੀਆਂ ਦਾ ਧਿਆਨ ਪਾਠ ਵੱਲ ਖਿੱਚਿਆ ਜਾਂਦਾ ਹੈ ਕਿ ਵਿਦਿਆਰਥੀ ਆਪਣੇ ਬੋਲਚਾਲ ਯਾਨੀ ਪੜ੍ਹਾਵਾਂਗੇ, ਉਹਨਾਂ ਦਾ ਧਿਆਨ ਰਹਿੰਦਾ ਪਾਠ 'ਚ, ਅੱਗੇ ਕੀ ਹੋਵੇਗਾ, ਕਿਵੇਂ ਹੋਵੇਗਾ। ਨਾਲੇ ਆਪਾਂ ਪੁੱਛ ਸਕਦੇ ਹਾਂ ਵੀ ਅੱਗੇ ਤੁਸੀਂ ਕਿੱਥੇ ਹੋ ਜਾਂ ਪਾਠ ਕਿੱਥੇ ਚੱਲ ਰਿਹਾ, ਇਸ ਨਾਲ ਆਪਾਂ ਧਿਆਨ ਦੇਖ ਸਕਦੇ ਹਾਂ।
ਨਾਲੇ ਉਹ ਇਕਾਗਰਚਿੱਤ ਹੋ ਕੇ ਪੜ੍ਹਦਾ ਹੈ। ਇਸ ਨਾਲ ਵਿਦਿਆਰਥੀ ਨੂੰ ਆਪਣੇ ਵਿਚਾਰਾਂ ਅਤੇ ਭਾਵਾਂ ਪ੍ਰਗਟਾਉਣ ਦਾ ਮੌਕਾ ਮਿਲਦਾ ਹੈ, ਕਿਉਂਕਿ ਵਿਦਿਆਰਥੀ ਪੜ੍ਹਨਗੇ ਤਾਂ ਉਹਨਾਂ ਦੇ ਵਿਚਾਰ ਅਤੇ ਭਾਵ ਪ੍ਰਗਟਾਅ ਕਰਨਗੇ। ਬੋਲਚਾਲ ਦੇ ਸਿਧਾਂਤ ਦੁਆਰਾ ਵਿਦਿਆਰਥੀਆਂ ਦਾ ਉਚਾਰਨ ਸ਼ੁੱਧ ਹੁੰਦਾ ਹੈ, ਯਾਨੀ ਕਿ ਉਹ ਬੋਲ ਕੇ ਪੜ੍ਹਨਗੇ ਤਾਂ ਬੋਲਚਾਲ ਦੁਆਰਾ ਵਿਦਿਆਰਥੀਆਂ ਦਾ ਬੋਲ ਪ੍ਰਗਟਾਅ ਸ਼ਕਤੀ ਸ਼ੁੱਧ ਹੋਵੇਗੀ। ਇਸ ਤਰ੍ਹਾਂ ਬੋਲਚਾਲ ਵਿੱਚ ਵਿਦਿਆਰਥੀ ਵਧੇਰੇ ਧਿਆਨਪੂਰਵਕ ਰਹਿੰਦੇ ਹਨ, ਉਹਨਾਂ ਦੀ ਉਤਸੁਕਤਾ ਅਤੇ ਰੋਚਕਤਾ ਵੱਧਦੀ ਹੈ। ਇਹ ਪਾਠ ਵਿੱਚ ਚੁਸਤ ਹੋ ਕੇ ਭਾਗ ਲੈਂਦੇ ਹਨ।